ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕਿਸਾਨ ਵੀਰੋ, ਮਜ਼ਦੂਰ ਵੀਰੋ, ਭੈਣੋ, ਭਰਾਓ ਤੇ ਪੰਜਾਬ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਮਾਰਚ ਮਹੀਨਾ ਜਿਹੜਾ ਆਪਾਂ ਸਮਾਪਤੀ ਤੇ ਆ ਗਿਆ, ਇਸ ਪੂਰੇ ਮਾਰਚ ਮਹੀਨੇ 'ਚ ਪੰਜਾਬ ਦੀ ਸਰਕਾਰ ਨੇ ਕਿਵੇਂ ਪੁਲਿਸ ਦੇ ਰਾਹੀਂ ਵੱਖ-ਵੱਖ ਮੋਰਚਿਆਂ ਤੇ ਦਹਿਸ਼ਤ ਪਾਈ, ਕਿਵੇਂ ਉਹਨਾਂ ਨੇ ਕਿਸਾਨਾਂ ਦੇ ਮੋਰਚੇ ਨੂੰ ਖਿੰਡਾਇਆ, ਕਿਵੇਂ ਉਹਨਾਂ ਨੇ ਅਧਿਆਪਕਾਂ ਦੇ ਮੋਰਚੇ ਨੂੰ ਖਿੰਡਾਇਆ, ਹੋਰ ਵੀ ਜੋ ਮੋਰਚੇ ਚੱਲ ਰਹੇ ਸੀ। ਤਾਂ ਇਹਦੇ ਖਿਲਾਫ ਪੰਜਾਬ ਦੇ ਜਿਹੜਾ ਚੈਪਟਰ ਹੈ ਸੰਯੁਕਤ ਕਿਸਾਨ ਮੋਰਚੇ ਦਾ, ਉਸਨੇ ਕੱਲ੍ਹ ਨੂੰ 28 ਮਾਰਚ ਨੂੰ ਪੂਰੇ ਪੰਜਾਬ ਦੇ DC ਦਫ਼ਤਰਾਂ ਤੇ ਇੱਕ ਸੱਦਾ ਦਿੱਤਾ ਇਸ ਦਹਿਸ਼ਤ ਦੇ ਖਿਲਾਫ, ਇਸ ਜ਼ਬਰ ਦੇ ਖਿਲਾਫ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਜਿਹੜੀਆਂ ਕਿਸਾਨਾਂ ਦੀਆਂ ਦੂਜੀਆਂ ਜਥੇਬੰਦੀਆਂ ਨੇ, ਦੂਜੇ ਫੋਰਮ ਵੀ ਲੜ ਰਹੇ ਨੇ, ਉਹਨਾਂ ਨੇ ਵੀ ਸ਼ਾਮਲ ਹੋਣ ਦਾ ਜਿਹੜਾ ਫੈਸਲਾ ਕੀਤਾ, ਜੋ ਕਿ ਸਵਾਗਤਯੋਗ ਹੈ। ਸੋ ਇਹਦੇ ਨਾਲ ਮੈਂ ਬੇਨਤੀ ਕਰਦਾ ਪੰਜਾਬ ਦੇ ਉਹਨਾਂ ਤਮਾਮ ਵਰਗਾਂ ਦੀਆਂ ਜਥੇਬੰਦੀਆਂ, ਚਾਹੇ ਉਹ ਮਜ਼ਦੂਰਾਂ ਦੀਆਂ ਨੇ, ਚਾਹੇ ਨੌਜਵਾਨਾਂ ਦੀਆਂ ਨੇ, ਚਾਹੇ ਵਿਦਿਆਰਥੀਆਂ ਦੀਆਂ ਨੇ, ਜਾਂ ਅਧਿਆਪਕਾਂ ਦੀਆਂ ਜਥੇਬੰਦੀਆਂ ਨੇ, ਜਾਂ ਟ੍ਰੇਡ ਯੂਨੀਅਨ ਹੈਗੀਆਂ ਨੇ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਵੀ ਸਰਕਾਰ ਖਿਲਾਫ ਲੜ ਰਹੀਆਂ ਨੇ ਔਰ ਸਰਕਾਰ ਦੇ ਇਸ ਦਮਨਕਾਰੀ ਜਿਹੜੀ ਨੀਤੀ ਹੈ ਉਹਦੇ ਖਿਲਾਫ ਨੇ, ਉਹਨਾਂ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ, ਨਾ ਸਿਰਫ ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੈ, ਉਹ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਸਾਰੀਆਂ ਜਥੇਬੰਦੀਆਂ ਦਾ, ਹਰ ਤਬਕੇ ਦੀ ਜਥੇਬੰਦੀਆਂ ਦਾ। ਕਿਉਂਕਿ ਜੋ ਪੰਜਾਬ ਸਰਕਾਰ ਦਾ ਰਵੱਈਆ ਹੈ ਕਿ ਇੱਥੇ ਕਿਸੇ ਵੀ ਹੜਤਾਲ ਨੂੰ, ਕਿਸੇ ਵੀ ਅੰਦੋਲਨ ਨੂੰ, ਕਿਸੇ ਵੀ ਤਰੀਕੇ ਦੇ ਪ੍ਰਦਰਸ਼ਨ ਨੂੰ ਜਿਹੜਾ ਅਸੀਂ ਡਾਂਗ ਦੇ ਜ਼ੋਰ ਤੇ ਕੁਚਲਾਂਗੇ, ਉਹਦੇ ਖਿਲਾਫ ਹੈ। ਸੋ ਅਜਿਹਾ ਕਰਨ ਦੇ ਨਾਲ ਪੰਜਾਬ ਦੇ ਲੋਕ ਕੱਲ੍ਹ ਨੂੰ DC ਦਫ਼ਤਰਾਂ ਤੇ ਵੱਡੇ ਇਕੱਠ ਕਰਨਗੇ, ਉਹਦੇ ਨਾਲ ਸਾਰਿਆਂ ਦਾ ਮਨੋਬਲ ਵਧੇਗਾ ਔਰ ਸਰਕਾਰ ਦਾ ਇਹ ਦਮਨਕਾਰੀ ਜਿਹੜਾ ਰਵੱਈਆ, ਸਰਕਾਰ ਇਸ ਤੋਂ ਪਿੱਛੇ ਮੁੜੇਗੀ। ਸੋ ਮੈਂ ਸਾਰੇ ਹੀ ਕਿਸਾਨ ਜਥੇਬੰਦੀਆਂ ਤਾਂ ਆਉਣਗੀਆਂ ਹੀ, ਫਿਰ ਤੋਂ ਇੱਕ ਵਾਰ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਛੋਟੇ ਵਪਾਰੀਆਂ ਨੂੰ, ਪੰਜਾਬ ਦੇ ਸਾਰੇ ਤਬਕਿਆਂ ਦੀਆਂ ਜਥੇਬੰਦੀਆਂ ਨੂੰ, ਜਮਾਤੀ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਕੱਲ੍ਹ ਨੂੰ 28 ਤਰੀਕ ਨੂੰ, 28 ਮਾਰਚ ਨੂੰ 11 ਤੋਂ 3 ਵਜੇ ਤੱਕ ਪੂਰੇ ਪੰਜਾਬ ਦੇ DC ਦਫ਼ਤਰਾਂ ਤੇ ਵੱਡੇ ਕਾਫਲੇ ਲੈ ਕੇ ਸ਼ਾਮਲ ਹੋਵੋ, ਤਾਂ ਕਿ ਸਰਕਾਰ ਦੇ ਇਸ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕੇ ਔਰ ਜਿਹੜਾ ਸਾਡਾ ਸੰਵਿਧਾਨਕ ਹੱਕ ਹੈ, ਪ੍ਰਦਰਸ਼ਨ ਕਰਨ ਦਾ ਹੱਕ, ਸਾਡਾ ਰੋਸ ਪ੍ਰਦਰਸ਼ਨ ਕਰਨ ਦਾ, ਸਰਕਾਰ ਦੀ ਆਲੋਚਨਾ ਕਰਨ ਦਾ ਹੱਕ, ਸਰਕਾਰ ਦੀਆਂ ਗਲਤ ਨੀਤੀਆਂ ਦੀ ਆਲੋਚਨਾ ਕਰਨ ਦਾ ਹੱਕ, ਉਹਨੂੰ ਅਸੀਂ ਬਹਾਲ ਕਰ ਸਕੀਏ। ਵੀਡੀਓ ਨੂੰ ਅੱਗੇ ਜ਼ਰੂਰ ਪਹੁੰਚਾਓ ਤੇ 28 ਮਾਰਚ ਨੂੰ ਠੀਕ 11 ਤੋਂ 3 ਵਜੇ ਤੱਕ ਪੰਜਾਬ ਦੇ ਡਿਪਟੀ ਕਮਿਸ਼ਨਰ ਦਫ਼ਤਰਾਂ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।